ਉਹ ਹੈ Made in India KDM Bharat ਦਾ ਚਾਰਜਰ। ਇੱਕ ਕਨੈਕਟਡ ਦੁਨੀਆ ਨੂੰ ਅਧਿਕਾਰਤ ਬਣਾਉਣ ਵਾਲਾ ਚਾਰਜਰ, ਜੋ ਚਮਕਦਾਰ ਭਵਿੱਖ ਨੂੰ ਅਨਲੌਕ ਕਰੇਗਾ। ਮੋਬਾਈਲ ਕੋਈ ਵੀ ਹੋਵੇ, ਚਾਰਜਰ ਇੱਕ ਹੀ, ਜੋ ਸਾਡੇ ਭਾਰਤ ਵਿੱਚ ਬਣਾਇਆ ਗਿਆ ਹੈ ਅਤੇ ਇਹ ਸਾਡੇ ਮੋਬਾਈਲ ਨੂੰ ਸੁਰੱਖਿਅਤ ਅਤੇ ਤੇਜ਼ੀ ਨਾਲ ਚਾਰਜ ਕਰਦਾ ਹੈ।
KDM ਮੋਬਾਈਲ ਚਾਰਜਰ ਸਿਰਫ ਤੁਹਾਡੇ ਮੋਬਾਈਲ ਦਾ ਚਾਰਜਰ ਹੀ ਨਹੀਂ, ਬਲਕਿ ਭਾਰਤ ਦੀ ਇਕਨੋਮੀ ਦਾ ਵੀ ਚਾਰਜਰ ਹੈ। ਸਾਨੂੰ ਮਾਣ ਹੈ ਕਿ KDM Bharat ਦੀ ਵਿਕਾਸ ਯਾਤਰਾ ਦਾ ਭਾਗੀਦਾਰ ਹੈ। KDM ਚਾਰਜਰ ਨਾ ਸਿਰਫ ਮੇਡ ਇਨ ਇੰਡੀਆ, ਬਲਕਿ ਡਿਜ਼ਾਈਨ ਇਨ ਇੰਡੀਆ ਵੀ ਹੈ, ਜੋ ਕਿ ਭਾਰਤੀ ਕਲਾਈਮੈਟਿਕ ਕੰਡੀਸ਼ਨ ਨੂੰ ਧਿਆਨ ਵਿੱਚ ਰੱਖ ਕੇ ਡਿਜ਼ਾਈਨ ਕੀਤਾ ਗਿਆ ਹੈ।
ਹਰ ਸ਼ੌਪ KDM, ਹਰ ਘਰ KDM, ਸਾਡਾ ਵਿਜ਼ਨ। ਵਿਕਸਿਤ ਭਾਰਤ ਦਾ ਸੁਪਨਾ ਹੋਵੇਗਾ ਕਾਰਗਰ, ਕਿਉਂਕਿ ਹੁਣ ਹਰ ਘਰ ਹੋਵੇਗਾ KDM, Bharat ਦਾ ਚਾਰਜਰ।
ਮੇਰਾ ਦੇਸ਼ ਪਹਿਲੇ।